ਵਿਆਹ ਜਾਵਾਂਗੇ। ਆਏ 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 ਆ ਆ ਆ। ਗੱਲ ਸੁਣ, ਪੈਲਸ ਦੇ ਬਾਥਰੂਮ 'ਚ ਬੰਨ ਲੇਗਾ?
ਹਾਂ ਹਾਂ, ਵੱਲ ਨਹੀਂ ਜਾਣਾ ਮੈਂ ਪੈਰ 'ਚ ਵਿੱਚ ਬਦਲੀ ਗਈ।
ਕੰਟੈਂਟ ਕਿੱਥੋਂ ਲਈਏ?
ਯਾਰ ਆਹ ਚੀਜ਼ਾਂ ਗਲਤ ਹੋਈਆਂ ਯਾਰ, ਇਹ ਮੇਰੇ ਤੋਂ ਯਾਰ ਜੇ ਅੱਜ ਕੱਲ ਆ ਜੀ ਜੇ ਆ ਜੀ ਪੈ ਗਈ ਨਾ, ਮੈਂ ਮਜ਼ਾਕ ਨਹੀਂ ਕਰਨਾਗਾ ਜ਼ਿੰਦਗੀ ਭਰ।
ਇਹ ਤੇ ਪਏਗੀ।
ਮੈਂ ਜ਼ਿੰਦਗੀ ਭਰ Vlog ਕੀ ਹੋਇਆ ਵਾ? ਉਹ ਜਿਸ ਕੇ ਤੇ ਦਫਾ ਫੋਨ ਬੰਦ ਕਰ ਦੇ, ਬੰਦ ਕਰ ਦੇ, ਚੰਗਾ ਰਹੇਗਾ, ਚੰਗਾ ਰਹੇਗਾ। ਬਾਅਦ ਵਿੱਚ ਮੇਰਾ ਫੋਨ ਤੋੜਤਾ ਫਿਰ।
ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਅੱਜ ਅਸੀਂ ਕੋਈ Vlog ਨਹੀਂ ਕਰਨ ਲੱਗੇ, ਅੱਜ ਅਸੀਂ ਕਰਨਾ ਵਾ ਜੀ ਬਾਬੇ ਤੇ Prank. ਕੱਲ ਦਾ ਉਹਨੂੰ ਕਿਹਾ ਹੋਇਆ ਵੀ ਆਪਾਂ ਵਿਆਹ ਜਾਣਾ ਹੀ ਅੱਜ, ਤੇ ਤਿਆਰ ਰਹੀਂ ਟਿਪ ਟੋਪ। ਤੇ ਪਹਿਲਾਂ ਤੁਸੀਂ ਕੱਲ ਦੀਆਂ ਕਲਿੱਪਾਂ ਵੇਖ ਲਓ। ਕੱਲ ਵਿਆਹ ਜਾਵਾਂਗੇ, ਵਿਆਹ ਜਾਵਾਂਗੇ। ਆਏ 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 ਆ ਆ ਆ ਅੱਛ ਕੇ। ਕਿਹੜੀ ਪੱਗ ਬੰਨ੍ਹਣੀ ਮੇਰੇ ਭਰਾ ਨੇ?
ਮੇਰੇ ਸਾਹ
ਪੱਗ ਕਿਹੜੀ ਬੰਨ੍ਹਣੀ ਆ? ਪੱਗ ਕਿਹੜੀ ਬੰਨ੍ਹਣੀ ਆ? ਪੱਗ ਕਿਹੜੀ ਬੰਨ੍ਹਣੀ ਆ?
ਹੋਰ ਬੱਕੀ ਆ।
ਟਮਾਟੋ ਡਨ ਜਾਣ, ਡਨ ਡਨ ਡਨ।
ਨੂੰ ਵਿਆਹ ਨੂੰ ਤਰਸਣ ਦਾ ਕਿ ਵਿਆਹ ਵਿਆਹ ਕੋਈ ਆ ਜੇ, ਸ਼ੁਕਰ ਪਰਮਾ ਭਰਾ, ਮਜ਼ਾਕ ਨਹੀਂ।
ਮੇਰਾ ਵਿਆਹ ਕੋਈ ਅਜੇ। ਮੈਂ ਖੁਸ਼ ਆ, ਤੂੰ ਖੁਸ਼ ਆ?
ਬੜਾ ਵਧੀਆ ਵਿਆਹ ਨਾ, ਵਧੀਆ ਆਲੀਸ਼ਾਨ ਵਿਆਹ ਨਾ ਵੈਸੇ।
ਤੇਰੇ ਚ ਤੇਰਾ ਯਾਰ ਬੋਲਦਾ ਮਾਮਾ ਵਿਆਹ ਪੂਰਾ ਮਾਮਾ ਵੇਖੇਗਾ ਤੂੰ ਖਲੋ ਕੇ ਉੱਥੇ।
ਗੁਰੂਆ
ਮਿੱਤਰੋ ਪੈਲਸ ਵੇਖੋਗੇ। ਲੈ ਰੋ ਨਾ ਜਾਣ, ਰੋਣਾ ਨਾ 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 ਰੋਣਾ ਨਹੀਂ। ਹਾਏ ਪਕੌੜੇ ਪਾੜਾਂਗੇ।
ਆਫਟਰ ਮੈਨੀ ਡੇਜ਼ ਸਭ ਕੁਛ।
ਤੇ ਮਿੱਤਰੋ ਪੂਰਾ ਖੁਸ਼ ਹੋਇਆ ਪਿਆ ਸੀ ਕੱਲ ਵੀ ਹਾਂ ਵੀ ਵਿਆਹ ਜਾਣਾ, ਵਿਆਹ ਆ ਗਿਆ, ਇੰਨੇ ਚਿਰਾਂ ਬਾਅਦ ਵਿਆਹ ਆਇਆ ਵਾ। ਸਵੇਰ ਦਾ ਉਹਨੂੰ ਕਲਪਾਉਂਦੇ ਆ, ਕਦੀ ਇਹ ਨਹੀਂ ਫੋਨ ਚੁੱਕਣ ਦੇ ਆ, ਕਦੀ ਮੈਂ ਨਹੀਂ ਫੋਨ ਚੁੱਕਣ ਦਿਆ। ਇੱਕ ਕਾਲੀ ਸ਼ਰਟ ਦਾ ਰੌਲਾ ਪੈ ਗਿਆ, ਮੈਨੂੰ ਕਹਿੰਦਾ ਵੀ ਭਰਾ ਆਪਣੀ ਸ਼ਰਟ ਲੈ ਕੇ ਆਈ। ਤੇ ਮੈਂ ਕਿਹਾ ਕਿਹੜੀ ਸ਼ਰਟ? ਕਹਿੰਦਾ ਮੈਂ ਤੇਰੀ ਸ਼ਰਟ ਹੀ ਪਾਉਣੀ ਆ, ਮੈਂ ਕਾਲੀ ਸ਼ਰਟ ਤੇ ਇੱਕੋ ਹੀ ਹੈਗੀ ਆ, ਤੇਰੀ ਪਾਉਣੀ ਆ। ਮੈਂ ਕਿਹਾ ਭਰਾ ਤੂੰ ਮੈਨੂੰ ਰਾਤੀ ਕਿਹਾ ਹੁੰਦਾ, ਸਵੇਰੇ ਕਿਹਾ ਹੁੰਦਾ ਤੇ ਮੈਂ ਆਪਣੇ ਕੋਲ ਰੱਖਦਾ, ਮੈਂ ਹੈ ਹੀ ਨਹੀਂ ਘਰੇ। ਤੇ ਮੈਨੂੰ ਇਹ ਕਿਹਾ ਵੀ ਉਹਨਾਂ ਵਾਲਾ ਜਿੰਨਾ ਨਾਲ ਫੰਕਸ਼ਨ ਆ। ਤੇ ਉਹ ਕਲਪੀ ਜਾਂਦੇ ਆ ਵੀ ਭਰਾ ਫਿਰ ਮੈਂ ਨਹੀਂ ਜਾਣਾ, ਮੈਂ ਕੀ ਪਾਉਂਗਾ। ਤੇ ਇਹਨੇ ਸਮਝਾਇਆ ਸਮਝਾਇਆ, ਉਹ ਸਮਝ ਨਹੀਂ ਦਿਆ, ਕਹਿੰਦਾ ਨਹੀਂ ਭਰਾ ਮੈਂ ਨਹੀਂ ਜਾਣਾ ਜਾਣਾ, ਤੁਸੀਂ ਜਾਓ, ਭਾਵੇਂ ਮੈਨੂੰ ਘਰੋਂ ਲੈਣ ਆ ਜਾਓ, ਮੈਂ ਤਾਂ ਵੀ ਨਹੀਂ ਜਾਣਾ। ਤੇ ਹੁਣ ਉਹਨੂੰ ਫੋਨ ਲਾਉਂਦੇ ਆ ਤੇ ਵੇਖਦੇ ਆ ਵੀ ਕੀ ਕਰਦਾ ਉਹ, ਕੀ ਉਹਦੀਆਂ ਗੱਲਾਂ ਵਾ। ਤੇ ਹਜੇ ਤੱਕ ਤੇ ਇਹੀ ਆ ਵੀ ਕਹਿੰਦਾ ਮੈਂ ਨਹੀਂ ਜਾਣਾ ਜਾਣਾ, ਬਸ ਬੋਲੇ ਹੀ ਨਾ ਉਹ।
ਹੈਲੋ।
ਕੀ ਕਰਨ ਦਿਆ ਵਾ? ਤਿਆਰ ਹੁੰਦਿਆ ਵਾ?
ਨਹੀਂ।
ਕਾਦੀ ਗੱਲੋਂ?
ਨਹੀਂ ਜਾਣਾ ਯਾਰ, ਜਾਓ ਤੂੰ।
ਲੈ ਤੇਰੀਆਂ ਸ਼ਦਾਈਆਂ ਵਾਲੀਆਂ ਗੱਲਾਂ।
ਹਾਂ, ਮੈਂ ਸ਼ਦਾਈ ਬਸ।
ਭਰਾ ਇੱਕ ਮਿੰਟ ਮੇਰੀ ਗੱਲ ਸੁਣ ਪਹਿਲਾਂ। ਤੇ ਮੁੱਕ ਦੀ ਗੱਲ ਇਹ ਆ ਵੀ ਤੂੰ ਮੈਨੂੰ ਇੱਕ ਵਾਰ ਨਹੀਂ ਕਿਹਾ ਵੀ ਤੇਰੀ ਕਾਲੀ ਸ਼ਰਟ ਲੈ ਕੇ ਆਉਣੀ ਆ, ਫਿਰ ਵੀ ਮੈਂ ਘਰੇ ਜਾਣਾ ਵਾ, ਮੈਂ ਲੈ ਆਉਂਗਾ ਚੁੱਕ ਕੇ। ਤੇ ਤੂੰ ਤਿਆਰ ਹੋ, ਪੱਗ ਬੰਨ ਲਾ ਉਹਨਾਂ ਚਿਰ, ਚੱਲ ਜਲਦੀ ਕਰ, ਠੀਕ ਹੈ? ਆਹ ਕੀ ਗੱਲ ਹੁੰਦੀ ਮਿੱਤਰੋ, ਪੂਰਾ ਗੁੱਸੇ 'ਚ ਹੋਇਆ ਸੀ, ਪੂਰਾ ਪੂਰਾ ਦਿਮਾਗ ਖਰਾਬ ਹੋਇਆ ਪਿਆ ਇਹਦਾ। ਹੁਣ ਮੈਂ ਗਾਲਾਂ ਕੱਢਣੀਆਂ ਉਹਨੂੰ।
ਹੈਲੋ।
ਉਹ ਕੀ ਤੇਰਾ ਦਿਮਾਗ ਸਹੀ ਆ? ਫੋਨ ਕੱਟੀ ਜਾਂਦੇ ਹਾਂ ਨਾ ਕਰ ਕੋਈ।
ਠੀਕ ਆ, ਠੀਕ ਆ, ਚੰਗਾ।
ਕੀ ਠੀਕ ਆ?
ਠੀਕ ਆ, ਹੋ ਮੈਂ ਤਿਆਰ, ਚੰਗਾ।
ਹੋਣ ਲੱਗਾ ਤਿਆਰ?
ਹੂੰ।
ਤੇ ਫਿਰ ਹਾਂ ਨਾ ਕਰੀਦੀ ਹੁੰਦੀ ਆ ਮੂੰਹ ਚੋਂ ਕਿ ਨਹੀਂ?
ਠੀਕ ਆ।
ਫੋਨ ਕੱਟਣਾ ਸਿੱਧਾ ਸ਼ਦਾਈਆਂ ਵਾਂਗੂ।
ਕਿੰਨਾ ਟਾਈਮ ਲਾਏਗਾ ਬੋਲ? ਚੱਲ ਬਾਅਦ ਚ ਕਰਦੇ।
ਅਸਲ 'ਚ ਮਿੱਤਰੋ ਕਲਪਿਆ ਆ।
ਥੋੜਾ ਜਿਹਾ ਕਲਪਾਈਏ ਤੂੰ ਹੋਰ। ਮਿੱਤਰੋ ਫੇਰ ਫੋਨ ਆਇਆ ਜੇ ਫੋਨ 'ਚ। ਹਾਂ।
ਘੱਟ ਤੋਂ ਘੱਟ ਲੇਟ ਕਿੰਨੇ ਤੱਕ ਜਾਣਾ ਵਾ?
ਕਿਵੇਂ?
ਮੈਂ ਘੱਟੋ ਘੱਟ ਕਿੰਨੇ ਵਜੇ ਤੱਕ ਜਾਣਾ ਆਪਾਂ?
ਭਾਈ ਛੇ ਵਜੇ, ਤੈਨੂੰ ਪੰਜ ਪੰਜ ਮਿੰਟ ਪਹਿਲਾਂ, ਇੱਕ ਮਿੰਟ, ਛੇ ਵੱਜਣ ਦੇ ਆ, ਛੇ ਵੱਜਣ ਦੇ ਆ। ਤੂੰ ਕਿੰਨੇ ਵਜੇ ਤੱਕ ਤੂੰ ਕਿੰਨੇ ਵਜੇ ਤੱਕ ਪੱਗ ਬੰਨ ਲੇਗਾ?
ਉਹ ਯਾਰ ਮੇਰੀ ਪੱਗ ਮੈਨੂੰ ਚੇਤਾ ਨਹੀਂ, ਮਾਮਾ ਮਾਮੂ ਬੈਠਾ ਮੋਟਰਸਾਈਕਲ ਪੱਗ ਲੈ ਗਿਆ ਵਾ, ਉਹਨੂੰ ਫੋਨ ਕੀਤਾ, ਉਹ ਕਹਿੰਦਾ ਸਾਡੇ ਘਰੇ ਹੁਣ ਗਿਆ ਤੇ ਰੋਜ਼ ਘਰੇ ਆਉਣਾ ਵਾ।
ਅੱਛਾ ਫੇਰ?
ਤਾਂ ਕਹਿੰਦਾ ਕਿ ਲੇਟ ਆਪਾਂ ਘੱਟੋ ਘੱਟ ਕਿੰਨੇ ਤੱਕ ਜਾ ਸਕਦੇ, ਨਾ ਪੁੱਛਣਾ ਤੈਨੂੰ ਬਸ।
ਯਾਰ ਸੱਤ ਵਜੇ ਤੱਕ।
ਉਹ ਯਾਰ ਮਾਮਾ ਇਹ ਤਾਂ ਪੱਗ ਤੇ ਮੈਂ ਟਾਈਮ ਮੈਂ ਮਾਮਾ ਪੱਗ ਫੜਾ ਜੇ ਬਸ।
ਇੱਕ ਤੇਰੀ ਪੱਗ ਦਾ ਪੰਗਾ ਪੈ ਗਿਆ, ਫਿਰ ਸ਼ਰਟ ਦਾ ਪੰਗਾ ਵਾ।
ਸ਼ਰਟ ਦਾ ਪੰਗਾ ਵੀਰ ਦੀ।
ਉਹ ਤਾਂ ਲੈ ਕੇ ਆਉਣੀ ਮੈਂ।
ਤੇ ਆਹੋ ਉਹ ਤਾਂ ਥੋੜੀ ਕੀ ਪੰਗਾ, ਪੱਗ ਦਾ ਪੰਗਾ ਤਾਂ ਮੈਂ ਕੀ ਕਰਾਂ? ਉਹ ਕਹਿੰਦਾ ਸਾਡੇ ਘਰੇ ਹੁਣੇ ਕਹਿੰਦਾ ਜਾ ਕੇ ਬਹਿ ਕੇ ਕਹਿੰਦਾ ਮੈਂ ਹੁਣੇ ਕਹਿੰਦਾ ਕਿਵੇਂ ਕਹਿੰਦਾ ਸਾਡੇ ਘਰ ਗਏ ਕਹਿੰਦਾ ਹੁਣੇ ਕੇ ਅੰਦਰ ਵੜਿਆ ਆ ਗਏ। ਪਤਾ ਨੀ ਕਿਹੜਾ ਆਈ ਉਹਨਾਂ ਘਰੇ, ਚੇਤਾ ਵੀ ਨੀ ਪੱਗ ਬੰਨੀ, ਮਾਮਾ ਬੜੇ ਚੇਤੀ ਲੈ ਕੇ ਆਈ, ਮੇਰੇ ਦਿਮਾਗ 'ਚ ਨੀ ਅੱਗੋਂ ਪੱਗ ਹੈਗੀ ਹੈ।
ਹੁਣ ਫਿਰ ਹੋਰ ਕੋਈ ਪੱਗ ਬੰਨ ਲਾ।
ਪਤਾ ਕੀ ਹੋਰ ਕੀ, ਤੈਨੂੰ ਪਤਾ ਸੀ ਤੇ ਪੁਰਾਣੀਆਂ ਪੱਗਾਂ ਸਾਰੀਆਂ ਮੇਰੇ ਤੋਂ ਯਾਰ ਰੰਗ ਉਹੀ ਹੈਗੇ ਲਾਲ ਵਾਲੀ ਥੋੜੀ ਬੰਨੀਆਂ ਹੋਈਆਂ ਹੋਣਗੀਆਂ।
ਪੱਗ ਲੈ ਆਵਾਂ, ਗੱਡੀ 'ਚ ਬਹਿ ਕੇ ਬੰਨ ਲਈ। ਹੈਂ?
ਲੈ ਹਾਂ।
ਹੈਂ?
ਕਰ ਲੈਂਦੇ ਕਰ ਲੈਂਦੇ। ਹਾਂ ਹਾਂ ਕੋਈ ਨਾ ਕੋਈ ਨਾ, ਪੱਗ ਲੈ ਗੱਡੀ 'ਚ ਬੰਨ ਲਾਂਗੇ।
ਦਿਮਾਗ ਤੇਰਾ ਸਹੀ ਆ?
ਨਹੀਂ ਨਹੀਂ ਬੰਨ ਨਹੀਂ, ਫਿਰ ਕਾਹਦੀ ਗੱਲ, ਗੱਡੀ ਅੰਦਰ ਨਹੀਂ ਬੰਨੀ ਗਈ, ਗੱਡੀ ਦੇ ਪਾਸ ਸ਼ੀਸ਼ੇ ਨੀ ਲੱਗੇ ਹੁੰਦੇ ਉੱਥੇ ਬੰਨੀ ਖਲੋ ਕੇ ਬਾਹਰ।
ਹਾਂ। ਪੈਲਸ ਤੇ? ਓਏ ਗੱਲ ਸੁਣ, ਪੈਲਸ ਦੇ ਬਾਥਰੂਮ 'ਚ ਬੰਨ ਲੇਗਾ?
ਹਾਂ ਹਾਂ ਬੰਨ ਨਹੀਂ ਜਾਣਾ ਮੈਂ, ਪੈਰ 'ਚ ਵਿੱਚ ਬੰਨੀ ਗਈ ਜਿੱਥੇ ਗੱਡੀ 'ਚ ਪਾਰਕਿੰਗ ਗੱਡੀ ਲੱਗਦੀ ਹੈ ਨਾ, ਜਿਹਦੀ ਆਪਣੀ ਫਰੰਟ ਦੇ ਬਾਹਰ ਸ਼ੀਸ਼ੇ ਨਿਕਲਣੇ ਲੱਗੇ ਹੁੰਦੇ, ਉਹ ਖੋਲ ਕੇ ਉਹ 'ਚ ਬੰਨ।
ਯਾਰ ਇੱਕ ਤੇਰਾ WhatsApp ਤੇ ਰੁਕ ਜਾ, ਮੈਂ ਫੋਨ ਲਾਉਣਾ ਤੈਨੂੰ ਦੂਸਰਾ WhatsApp ਤੇ, ਤੇਰਾ ਆਵਾਜ਼ ਅੜਨ ਦੀ WhatsApp ਤੇ ਕਾਲ ਦੀ। ਇੱਕ ਤੇ ਦਾ ਬੈਲੈਂਸ ਮੁੱਕਿਆ, WhatsApp ਕਾਲ ਲਾਉਣਾ। ਇਹ ਕੀ ਚੀਜ਼ਾਂ ਹੁੰਦੀਆਂ, ਅੱਜ ਪਹਿਲਾਂ ਸ਼ਰਟ ਦਾ ਪੰਗਾ ਪੈ ਗਿਆ, ਹੁਣ ਕਹਿੰਦਾ ਮਾਮੇ ਕੋ ਪੱਗ ਪਈ ਆ, ਭਰਾ ਮੇਰੀ ਪੱਗ ਪੱਗ ਲੈ ਕੇ ਆਉਂਗਾ ਤੇ ਫੇਰ ਬੰਨੂੰਗਾ।
ਹਾਂ ਹੋ ਗਿਆ ਤਿਆਰ?
ਛੱਤ ਪਾਉਂਦੇ ਆ।
ਕਿਹੜੀ ਛੱਤ ਪਾਉਂਦੇ ਆ ਵਾ?
ਪੱਗ ਦੀ ਯਾਰ ਫੋਨ ਕਰ ਦੇਗਾ ਦੱਸ, ਮਹਾ ਮੇਰੀ ਪੱਗ
ਓਏ ਉਹਨੇ ਮੈਨੂੰ ਫੋਨ ਕੀਤਾ ਵਾ, ਉਹ ਕਹਿੰਦਾ ਉਹਨੂੰ ਕਹਿ ਤਿਆਰ ਹੋ ਛੇਤੀ।
ਚੰਗਾ ਉਹਨਾਂ ਹੋ ਗਈ ਗੱਲ, ਜਾ ਜਾ ਕੇ ਤੈਨੂੰ ਫੋਨ ਕਰਦਾ ਹੋ ਤੇ ਗੱਲ ਮੇਰੀ ਉਹਨਾਂ ਹੁਣੇ ਗੱਲ ਹੋਈ ਹੈ ਉਹਨਾਂ।
ਹੋ ਗਈ ਆ?
ਹੋਰ ਐਵੇਂ ਸਾਲਾ ਜਾਣ ਕੇ ਲੱਗਾ ਵਾ।
ਚੱਲ ਤੂੰ ਤਿਆਰ ਹੋ, ਛੱਤ ਨਹੀਂ ਪੈਣ ਦੀ ਤੇਰੇ ਤੋਂ ਉਹਦੀ।
ਚੱਲ ਅਸੀਂ ਆ ਗਏ ਦਸ ਮਿੰਟ 'ਚ।
ਚੰਗਾ।
ਤੇ ਮੇਰੀ ਗੱਲ ਸੁਣ।
ਹਾਂ।
ਇਹ ਆਪਣੀ ਜਿਹੜੀ ਪੁਰਾਣੀ ਸ਼ਰਟ ਆ ਨਾ, ਉਹ ਪਾ ਕੇ ਆ ਜਾ ਤੇ ਗੱਡੀ 'ਚ ਚੇਂਜ ਕਰ ਲਈ ਸ਼ਰਟ, ਘਰੇ ਨਹੀਂ ਆਇਆ ਜਾਣਾ।
ਤੇ ਮੈਂ ਤਾਂ ਇੱਕ ਮਿੰਟ, ਕੀ ਕਿਹਾ ਤੂੰ?
ਆਪਣੀ ਜਿਹੜੀ ਪੁਰਾਣੀ ਸ਼ਰਟ ਆ ਉਹ ਤੂੰ ਪਾ ਕੇ ਆ ਜਾ, ਜਿਹੜੀ ਮਰਜ਼ੀ ਪਾ ਲਾ ਭਾਵੇਂ, ਤੇ ਗੱਡੀ 'ਚ ਬਹਿ ਕੇ ਚੇਂਜ ਕਰ ਲਈ।
ਹਾਂ। ਤੇ ਤੂੰ ਤੁਸੀਂ ਮੈਂ ਤੁਹਾਡੇ ਵੱਲ ਕਿਵੇਂ ਆਉਣਾ ਵਾ?
ਤੂੰ ਨਹੀਂ ਆਉਣਾ, ਜੁਗਰਾਜ ਰਸਤੇ 'ਚ ਆ, ਮੇਰੇ ਵੱਲ ਪਹੁੰਚ ਚੱਲਿਆ ਵਾ, ਮੇਰੇ ਘਰਦਿਆਂ ਨੇ ਨਾਲ ਹੋਣਾ ਵਾ।
ਹਾਂ, ਮੈਂ
ਗੱਡ ਅਸੀਂ ਗੱਡੀ 'ਚ ਆਉਣਾ ਸਾਰਿਆਂ ਨੇ, ਜੁਗਰਾਜ, ਮੈਂ, ਮੇਰੇ ਘਰ ਦੇ, ਤੇ ਇੱਧਰੋਂ ਆਉਣਾ ਵਾ ਤੈਨੂੰ ਲੈ ਕੇ।
ਅੱਛਾ। ਠੀਕ ਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਤੂੰ ਬਾਹਰ ਆਏਂਗਾ ਰੋਡ ਤੇ, ਤੇ ਆ ਕੇ ਫਿਰ ਬਹਿ ਜੀ ਤੇ ਗੱਡੀ 'ਚ ਚੇਂਜ ਕਰ ਲਈ।
ਰੋਡ ਤੇ ਮੇਰੀ ਗੱਲ ਤੇ ਪੰਜ ਪੰਜ ਮਿੰਟ ਆਏ ਤੁਹਾਡੇ ਹੋ ਜਾਣੇ, ਦਸ ਪੰਦਰਾਂ ਮਿੰਟ ਲੱਗ ਜਾਣੇ, ਕਿੰਨੇ ਵੱਜ ਗਏ?
ਪੰਦਰਾਂ ਮਿੰਟ ਯਾਰ, ਦਸ, ਅਸੀਂ ਮਿੰਟੋ ਮਿੰਟ ਆ ਗਏ ਭਰਾ, ਦੱਸ।
ਉਹ ਭਰਾ ਰੁਕ ਜਾ।
ਆ ਗਏ, ਆ ਗਏ ਅਸੀਂ, ਆ ਗਏ, ਆ ਗਏ।
ਵੱਜ ਗਈ, ਮੈਂ ਛੇ ਸੈੱਟ ਕਰਦੇ ਮੇਰੇ ਕਾਫੀ ਤੇ ਖਲੋਤੇ ਰਹੋ, ਦੋ ਮਿੰਟ ਖਲੋਤੇ ਹੋ ਹੁਣ।
ਖਲੋਤੇ ਐਵੇਂ ਰਹੋ, ਦੱਸ, ਜਲਦੀ ਆ।
ਅੰਧੇਰੇ ਚ ਪੱਗ ਬਣੀ, ਲਾਈਟ ਸਾਡੇ ਘਰ ਹੁਣੇ ਆਈ ਆ।
ਲਾਈਟ ਗਈ ਹੋਈ ਆ। ਉਹ ਗੁਰੂਆ ਇੰਨੇ ਪੰਗੇ ਵੈਂਦੇ ਅੱਜ, ਦੱਸ।
ਮਾਮਾ ਲਾਈਟ ਚਲੇ ਗਈ, ਕਰਦਾ ਰਾਜੀ।
ਫੋਨ ਨਹੀਂ ਕਰਨਾ, ਅਸੀਂ ਨਿਕਲਣ ਲੱਗੇ ਬਸ, ਆ ਗਿਆ ਜੁਗਰਾਜ, ਪਹੁੰਚ ਗਿਆ ਵਾ।
ਯਾਰ ਤੂੰ ਗੱਲਾਂ ਕਰਨ ਦਾ ਸ਼ਦਾਈ ਹੋਇਆ, ਦੱਸ ਤੂੰ ਯਾਰ, ਖਲੋਣਾ ਫਿਰ ਉੱਥੇ ਤੂੰ।
ਤੇ ਜਲਦੀ ਜਲਦੀ ਆ, ਜਲਦੀ, ਪਾਗਲ ਹੋ ਗਿਆ ਦੱਸ। ਇਹ ਤੇ ਉਹਦੇ ਕੋਲ ਜਾਣਾ ਅਸੀਂ, ਉਹਨੇ ਸਾਨੂੰ ਆਹ ਹਾਲਤ 'ਚ ਵੇਖਣਾ, ਪਜਾਮਿਆਂ 'ਚ।
ਕੋਲ ਕੋ ਵਿਖਾਉਣ ਦਿਆਂ।
ਪਜਾਮੇ ਵਿਖਾਓ ਆਪਣੇ, ਪਜਾਮੇ ਪਜੂਮੇ ਐ ਪਾਏ ਅਸੀਂ, ਪਜਾਮੇ ਚੱਪਲਾਂ 'ਚ ਵੇਖੂਗਾ, ਸਾਨੂੰ ਕੀ ਕਹੂਗਾ ਉਹ ਵੀ, ਭਰਾ ਕੀ ਕੀਤਾ ਫਿਰ ਇਹਦਾ ਤੁਸੀਂ। ਮਿੱਤਰੋ ਬੜਾ ਤੇਜ਼ ਨੰਬਰ ਬਦਲ ਬਦਲ ਕੇ ਫੋਨ ਕਰਨ ਦਿਆ, ਨਾ ਇਹ ਫੋਨ ਚੁੱਕਣ ਦਿਆ, ਇਹਦੇ ਫੋਨ ਤੇ ਆਉਂਦੇ ਆ, ਇਹ ਵੀ ਨਹੀਂ ਚੁੱਕਣ ਦਿਆ, ਤੇ ਮੈਨੂੰ ਫੋਨ ਕਰਨ ਦਿਆ, ਮੈਂ ਵੀ ਨਹੀਂ ਚੁੱਕਣ ਦਿਆ। ਇਹਨੂੰ ਪੰਜ ਦਸ ਮਿੰਟ ਹਜੇ ਹੋਰ ਕਲਪਾਵਾਂਗੇ ਥੋੜੀ ਦੇਰ, ਤੇ ਫਿਰ ਆਪ ਫੋਨ ਕਰਾਂਗੇ ਵੀ ਚੱਲ ਅਸੀਂ ਆ ਗਏ ਆ ਤੇ ਆ ਜਾ ਗਲੀ ਦੇ ਬਾਹਰ।
ਹੂੰ।
ਫਿਰ ਉੱਥੇ ਜਾ ਕੇ ਤਾਂ ਫਿਰ ਨਹੀਂ ਫੋਨ ਚੁੱਕਣਾ।
ਮੈਂ ਕਿਹਾ ਆਹੋ, ਪਹਿਲਾਂ ਨੂੰ ਇੱਕ ਵਾਰੀ ਤਸੱਲੀ ਹੋ ਜੂਗੀ ਨਾ ਕਿ ਅਸੀਂ ਆ ਗਏ, ਆਉਣ ਲੱਗੇ ਆ, ਇਹ ਭੱਜਾ ਭੱਜਾ ਆਊਗਾ।
ਹਾਂ ਲਓ ਵੀ ਮਿੱਤਰੋ, ਉਹਨੂੰ ਫੋਨ ਕਰਕੇ ਕਹਿਤਾ ਵੀ ਆ ਜਾ, ਅਸੀਂ ਆ ਗਏ ਆ ਬਾਹਰ, ਤੇ ਇੱਧਰੋਂ ਉਹਨੇ ਲੰਘਣਾ, ਨਾਲੇ ਉਹਦੇ ਮਗਰ ਮਗਰ ਅਸੀਂ ਤੁਰ ਪੈਣਾ ਵਾ। ਤੇ ਜਾ ਕੇ ਉਹਨੇ ਜਦੋਂ ਸਾਨੂੰ ਆਹ ਹਾਲਤ 'ਚ ਵੇਖਣਾ, ਪਜਾਮੇ ਪਜੂਮੇ, ਉਹਨੇ ਕਹਿਣਾ ਯਾਰ ਤੁਸੀਂ ਸ਼ਦਾਈ ਜੇ, ਉਹਨੇ ਇੱਥੋਂ ਫੜ ਲੈਣਾ ਉਹਨੂੰ।
ਉਹਨੇ ਕਹਿਣਾ ਪਾਗਲ, ਕੋਈ ਨਹੀਂ ਪਾਗਾਂਗੇ ਦੱਸ।
ਬਸ ਉਹ ਬਸ ਵੇਖੋ ਹੁਣ ਕੀ ਬਣਦਾ ਅੱਗੇ ਅੱਗੇ।
ਉਹ ਭਾਵੇਂ ਭੱਜ।
ਉਹ ਮਿੱਤਰੋ ਇਹ ਤਾਂ ਪੂਰੀ ਟੋਰ ਕੱਢ ਕੇ ਨਿਕਲਿਆ ਘਰੋਂ ਬਾਹਰ। ਆ ਜਾ, ਆ ਜਾ, ਆ ਜਾ, ਆ ਜਾ।
ਨਹੀਂ, ਇਹਨਾਂ ਦਾ ਬੂਹਾ ਖੁੱਲਾ ਹੁੰਦਾ ਨਾ ਘਰ ਦਾ, ਉਹ ਬੂਹਾ ਬੰਦ ਕਰ ਲਿਆ
ਹੈਂ
ਆਰਾਮ ਨਾਲ ਚੱਲ, ਕੋਈ
ਉਹਨਾਂ ਵਧੀਆ।
ਹੋ ਗਿਆ, ਕੋਈ ਨਹੀਂ। ਮਿੱਤਰੋ ਆਪਣਾ ਮਝੈਲ ਵੀਰ ਤੋਤਾ ਜਾਣ ਦਿਆ ਜੇ। ਗੁਰੂਆ ਇਹਦਾ ਹੁਣ ਕੀ ਹਾਲ ਹੋਣਾ ਜਦੋਂ ਇਹਨੂੰ ਪਤਾ ਲੱਗਣਾ ਸੀ ਕਿਤੇ ਨਹੀਂ ਚੱਲੇ।
ਕੋਈ ਪਤਾ ਨਹੀਂ ਕੀ ਹੋ ਜਾਣਾ।
ਮਿੱਤਰੋ ਇੱਧਰ ਮੁੜਿਆ ਹੁਣੇ, ਪਤਾ ਨਹੀਂ ਇਹ ਨਾਲ ਹੀ ਖੜਾ ਵਾ ਕਿ ਅੱਗੇ ਤੁਰ ਪਿਆ ਵਾ ਇਹ। ਓ ਤੇਰਾ ਭਲਾ ਹੋ ਜਾਏ। ਉਹ ਗੁਰੂਆ ਹੁਣੇ ਵੇਖ ਚੱਲਾ, ਵੇਖ ਲੈਣਾ ਸੀ ਹੁਣ। ਉਹ ਗੁਰੂਆ ਮਿੱਤਰੋ ਫੋਨ ਕਰੀ ਜਾਂਦਾ ਸੀ, ਫੋਨ ਨਹੀਂ ਚੁੱਕਣ ਦੇ, ਫੋਨ ਫਲਾਈਟ ਮੋਡ ਤੇ ਲਾ ਤੇ ਹੋਏ ਆਪਾਂ।
ਉਹਨਾਂ ਨੇ ਤੈਨੂੰ
ਉਹ ਗੱਡੀਆਂ ਵੱਲ ਵੇਖਣ ਦਾ ਵੀ ਕਿਤੇ ਗੱਡੀ ਦੇ ਗੱਡੀ ਵੱਲ ਵੇਖਣ ਦੇ ਕਿਤੇ ਇੱਚ ਤੇ ਨਹੀਂ ਬੈਠੇ।
ਕੀ ਹੈ ਭਾਈ?
ਉਹ ਇੱਕ ਇੱਕ ਫੋਨ ਚੁੱਕ ਲਈਏ, ਇੱਕ ਫੋਨ ਚੁੱਕ ਲਈਏ, ਚੁੱਕ ਲੈਨੇ ਇੱਕ।
ਨਹੀਂ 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 ਨਹੀਂ, ਉਹ ਨਹੀਂ ਜਾਂਦੇ, ਉਹ ਬੰਦ ਕਰ।
ਵਾਪਸ ਆਉਂਦੇ ਆ ਉਹ?
ਆਹੋ ਬਾਪ
ਨਹੀਂ ਨਹੀਂ, ਉੱਥੇ ਹੀ ਘੁੰਮੀ ਜਾਂਦਾ, ਉੱਥੇ ਗੇੜੇ ਖਾਈ ਜਾਂਦਾ ਈ। ਹੈਂ ਚੁੱਕ ਚੁੱਕ ਫੋਨ ਚੁੱਕ, ਫੋਨ ਚੁੱਕ, ਫੋਨ ਚੁੱਕ, ਇੱਕ ਫੋਨ ਚੁੱਕ।
ਲਿਆ ਫੋਨ ਮੈਨੂੰ, ਐਕਟਿਵਾ ਲੈ ਕੇ ਨਹੀਂ ਚੁੱਕਣਾ।
ਮੈਂ ਕਿਹਾ ਕਿੱਥੇ ਆਈ? ਉੱਥੇ ਖੜੇ ਆ।
ਹੈਲੋ।
ਹੈਲ ਕਿੱਥੇ ਆ?
ਫੋਨ ਨਹੀਂ ਚੁੱਕਣ ਦੇ ਸ਼ਦਾਈ ਬਣਾ ਰਿਹਾ ਮੈਨੂੰ ਨਹੀਂ।
ਉਹ ਭਰਾ ਤੇਰੇ ਕਿੱਥੇ ਖੜਾ, ਕਿੱਥੇ ਆ ਤੂੰ?
ਭਰਾ ਮੰਦਿਰ ਬਾਹਰ ਖੜਾ ਹੁੰਦਾ ਸੀ ਮੈਂ ਤਿਆਰ।
ਤੇ ਅਸੀਂ ਵੀ ਉੱਥੇ ਹੀ ਖੜੇ ਆ, ਤੈਨੂੰ ਵਿਖਦਾ ਨਹੀਂ ਪਿਆ ਗੱਡੀ?
ਉਹ ਕਿੱਥੇ ਖਲੋਤੀ, ਕਿਹੜੀ ਗੱਡੀ?
ਸਾਹਮਣੇ ਵੇ, ਮੰਦਰ ਦੇ ਸਾਹਮਣੇ ਵੇਖ। ਹਾਂ, ਦਿਖਣ ਨਹੀਂ ਰਹੀ ਗੱਡੀ ਤੈਨੂੰ? ਖੜਾ।
ਮੈਂ ਘਰ ਨਹੀਂ ਪਤਾ ਵਾ, ਮੰਦਿਰ ਦੇ ਸਾਹਮਣੇ ਖਲੋਤਾ, ਜਿੱਥੇ ਬਾਜ਼ਾਰ ਚੱਲਦਾ, ਜਿੱਥੇ ਦੁਕਾਨਾਂ ਮਾਰ ਵਾਲੀਆਂ।
ਅੱਛਾ ਚੱਲ ਮੈਂ ਨਿਕਲ ਕੇ ਆਉਣਾ, ਰੁਕ ਗੱਡੀ ਚੋਂ।
ਉਹਦੇ ਬਾਰੇ ਰੱਖ, ਉਹਦੇ ਬਾਰੇ ਰੱਖ, ਉਹਦੇ ਬਾਰੇ ਰੱਖ। ਜਾਂ ਮੈਨੂੰ ਫੜਾ, ਮੈਨੂੰ ਫੜਾ, ਮੈਨੂੰ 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 ਫੜਾ, ਮੈਂ ਤੂੰ ਜਾ
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਕੀ ਹਾਲ ਜੇ?
ਪਾਗਲ ਹੈ
ਕਿੱਧਰ ਚੱਲਾ ਵਾ? ਕਿੱਧਰ ਚੱਲਾ ਮੇਰਾ ਵੀਰ?
ਯਾਰ। ਇਹ ਬਣਦਾ ਤਾਂ ਆਸ਼ੂ ਭਲਾ, ਆਸ਼ੂ ਭਲਾ ਸੇ ਬਣਦਾ ਯਾਰ ਵੀ ਸ਼ਦਾਈ ਮੇਰੇ ਘਰੇ ਸਾਰੇ ਸਾਰਿਆਂ ਨੂੰ ਕਿਹਾ ਯਾਰ ਮੈਂ।
ਖਲੋ ਜਾ। ਕੀ ਹਾਲ? ਵੜਨਾ ਨਹੀਂ ਆ? ਕੰਟੈਂਟ ਕਿੱਥੋਂ ਲਈਏ?
ਯਾਰ। ਹੁਣ ਤੈਨੂੰ ਪਤਾ ਭਰਾ
ਯਾਰ ਆਹ ਚੀਜ਼ਾਂ ਗਲਤ ਹੀ ਆ ਯਾਰ, ਇਹ ਮੇਰੇ ਤੋਂ ਨਹੀਂ ਆਪਣਾ ਪੱਗ ਪੁੱਗ ਬੰਨਣੀ ਪੈਂਦੀ ਯਾਰ। ਤੂੰ ਪਾਗਲ ਕੰਮ ਨਾ ਕਰ ਯਾਰ, ਸ਼ਦਾਈ ਹੈਗਾ ਯਾਰ। ਜੇ ਅੱਜ ਕੱਲ ਆਜ ਜੇ ਆਜ ਪੈ ਗਈ ਨਾ, ਮੈਂ ਮਜ਼ਾਕ ਨਹੀਂ ਕਰਨਾ ਗਾ ਜ਼ਿੰਦਗੀ
ਉਹਨਾਂ ਬਾਰੇ ਤੈਨੂੰ ਪਤਾ ਜ਼ਿੰਦਗੀ ਬਣ ਗਈ ਆ।
ਇਹ ਤੇ ਪਏਗੀ
ਭਰ ਮੈਂ ਜ਼ਿੰਦਗੀ
ਨਹੀਂ, ਨਾ ਹੀ ਨਾ ਹੀ।
ਨਾ ਉਹ ਤੈਨੂੰ ਪਤਾ ਨਹੀਂ ਪਾ ਦੇਣੀ ਕੁੜੀ ਨਾ।
ਯਾਰ।
ਫੜ ਲੋ।
ਕੀ ਹੋਇਆ ਵਾ? ਉਹ ਜਿਸ ਕੇ ਤੇ ਦਫਾ ਬੁਲਾਣਾ ਉਸ ਤੋਂ ਬਾਅਦ ਤੈਨੂੰ ਵੇਲਾ ਗੱਲ ਕਹਿ ਇਹ ਉਹ ਬਣ ਜਾ ਜੀ ਬੋਲਿਆ ਕਿਤੇ ਬਣਾ ਜਾ ਆਪਣੇ
ਜਾ ਸਕਦਾ ਤੇਰੇ ਨਾਲ ਮੈਚਿੰਗ ਕਰਕੇ ਆਇਆ ਉਹ।
ਤੇ ਮੈਚਿੰਗ ਕੀਤੀ ਮੈਂ ਹੱਟੀ ਨਹੀਂ, ਇਹਨੇ ਪੱਗ ਦੀ ਮੈਚਿੰਗ ਕੀਤੀ ਹੁੰਦੀ ਨਹੀਂ।
ਆਪ ਦੀ ਯਾਰ। ਯਾਰ ਬੁਲਾਣਾ ਤੈਨੂੰ ਮੈਂ ਕਹਿ ਤਾ ਘਰ ਦਾ ਜਾ ਕੇ ਮੈਨੂੰ ਮਜ਼ਾਕ ਨਹੀਂ ਕਰਨਾ ਹੈਗਾ ਯਾਰ। ਤੂੰ ਚੰਗੀ ਚੀਜ਼ ਕਿ ਜੇ ਮੈਂ ਤੈਨੂੰ ਪਹਿਲੀ ਗੱਲ ਕਹਿ ਤੀ,
ਖਾਣਾ ਤੇ ਖਾ ਲੈਂਦੇ ਕਿਤੇ, ਏਡੀ ਕਿਹੜੀ ਗੱਲ।
ਉਹ ਦਫਾ ਯਕੀਨ ਕਰ ਤੇ ਤਾਂ ਗੱਲ ਕਰੀ ਯਾਰ।
ਚੱਲ ਨਾ ਕਰੀ ਯਕੀਨ।
ਯਾਰ ਉਹਦਾ ਘਰੇ ਉਹਨੇ ਘਰੇ ਸਭ ਨੂੰ ਕਿਹਾ ਵਾ ਆ ਫੇਰ ਉਦੋਂ ਵਾਲੇ ਕੰਮ ਕਰਨਾ ਕਰੀ ਤਰ੍ਹਾਂ ਕਰੇ ਆਪਣੇ ਕਿੰਨਾ ਨਾਲ ਗਏ ਕੁਝ ਕਰਨ ਲੱਗ
Prank ਸਕਸੈਸਫੁਲ ਹੋ ਗਿਆ ਮਿੱਤਰੋ।
ਉੱਤੇ ਕੋ ਚੜੀ ਜਾਂਦਾ ਵਾ, ਉਹਨਾਂ ਦੀ ਦੁਕਾਨ ਆ।
ਪਿਆ ਵਾ। ਦਫਾ ਯਾਰ, ਜਾ ਤੂੰ ਬਹਿ ਕੇ ਜਾ ਕੇ ਘਰ ਦੇ ਸਾਹਮਣੇ ਸਾਲਿਆ। ਉਹ ਲੋਕ ਬੰਦ ਕਰਦੇ ਭਰਾ, ਕਰਦੇ। ਪਹਿਲੀ ਗੱਲ ਕਹਿ ਆਹ ਜ਼ਿੰਦਗੀ ਪਹਿਲੇ ਹਿਸਾਬ ਨਾਲ ਲਾਣੀ ਆ, ਪਹਿਲੀ ਗੱਲ ਕਹਿ ਤੀ ਆਹ ਜ਼ਿੰਦਗੀ।
Happy birthday.
ਤੂੰ ਵਾਲੇ ਕੰਮ ਕਰਨਾ ਬਜਾ ਸਾਰੇ ਪਾਸੇ
ਕੀ ਹੁੰਦਾ?
ਮਜ਼ਾਕ ਦੀ ਗੱਲ ਨਹੀਂ, ਸ਼ਰਟ ਜਚਣ ਦੀ ਵੈਸੇ ਵਾਈ ਕਾਕਾ ਬਲੈਕ ਦਾ
ਓਏ ਆ ਚੱਲੀਏ ਪਹਿਲਾਂ ਘਰੇ ਚੱਲ, ਇੱਧਰ ਜਾ ਜਾ।
ਆਇਆ।
ਯਾਰ ਮੈਂ ਨਹੀਂ ਆਣਾ, ਪਹਿਲੀ ਗੱਲ ਦੇਖਦੀ ਆ ਆ ਜਾ ਯਾਰ। ਸਾਲਿਆ ਆਪਣਾ ਕਿਤੇ ਸਿਆਣਾ ਬਣ ਲੱਗ ਪੈਣਾ ਯਾਰ।
ਚਲੋ ਚੜੀ ਆਇਆ।
ਨਹੀਂ ਜਾਣ, ਮਜ਼ਾਕ ਨਹੀਂ ਜਬ
ਐਕਟਿਵਾ ਕਿੱਥੇ ਗਈ ਆਪਾਂ?
ਹੱਥ ਫੜਿਆ ਕਿਤੇ ਭੱਜ ਨਾ ਜਾਵੇ।
ਹੱਥ ਫੜ ਕੇ ਪਿਆਰ ਹੀ ਬੜਾ।
ਮਜ਼ਾਕ ਨਹੀਂ ਕਿਤੇ ਕਰਨਾ ਜਿੱਦਣ ਆਪ ਦੀ ਪੈ ਨਾ, ਮੈਂ ਤੈਨੂੰ ਪਹਿਲੀ ਗੱਲ ਕਹਿ ਤੀ ਜ਼ਿੰਦਗੀ ਪੈ ਗਈ ਤੇ ਇੰਦਾ ਤਾਂ ਆਈ ਨਹੀਂ ਹੈਗਾ ਜ਼ਿੰਦਗੀ ਦੇ ਬਾਰੇ।
ਮਿੱਤਰੋ ਕਹਿੰਦਾ ਕਿ ਜੇ ਆਹ ਚੀਜ਼ ਪੈ ਗਈ ਪਤਾ ਨੂੰ ਪਤਾ ਹੀ ਪਾ ਤੇ ਦੇਣੀ ਆ। ਗੁੱਸਾ ਦੋ ਮਿੰਟ ਦਾ ਹੁੰਦਾ ਵਾ, ਕੋਈ ਚੱਕਰ ਨਹੀਂ।
ਯਾਰ ਤੂੰ ਕਿੱਦਾਂ ਕਰੇ ਜਾਰੀ ਬਲੋਗੇ ਪੈ ਗਈ, ਮੈਂ ਮਜ਼ਾਕ ਨਹੀਂ ਕਰਨਾ, ਸਿੱਧੀ ਗੱਲ ਹੀ।
ਚੱਲ ਚੱਲ ਐਕਟਿਵਾ ਤੇ।
ਯਾਰ ਕੀ ਕੁਝ ਕਰਨ ਲੱਗ ਪਿਆ ਤੂੰ ਬਾਈ ਹੈਗਾ ਤੂੰ ਯਾਰ।
ਚੱਲ ਬਹਿ ਸਹੀ। ਉਹ ਬਹਿ ਕੀ ਕਰਨਾ ਹੈ ਯਾਰ?
ਨਹੀਂ ਜਾਣਾ ਯਾਰ, ਸਤਾਈਏਗਾ। ਬਹਿ ਤੂੰ, ਬਹਿ ਤੂੰ, ਬਹਿ ਕੀ ਕਰਨ ਡਿਆ? ਘਰੇ ਜਾ ਕੇ ਜੋ ਕਰਨਾ।
ਮੈਂ ਮਜ਼ਾਕ ਨਹੀਂ ਕਰਨਾ ਜੋ ਜੇ ਨਾ ਖਰਾਬ ਕਰਨਾ ਇਹ Vlog ਜ਼ਿੰਦਗੀ ਪੈਣਾ ਤੇ ਉੱਧਰ ਪੇਜੀ ਕਰ ਪੈਰ ਯਾਰ ਮੈਂ ਜਾਣਾ ਹੀ ਨਹੀਂਗਾ ਯਾਰ।
ਚੱਲ ਬੰਦ ਕਰ Vlog, ਬੰਦ ਕਰ Vlog, ਬੰਦ ਕਰ। ਚੱਲ ਨਹੀਂ ਪੈਂਦਾ, ਤੇਰੇ ਪੁੱਤ ਰੱਖ ਲੈਨੇ ਆ ਤੇ ਘਰ ਹੀ ਚਲੇ ਤੇਰੇ।
ਜਾਓ ਜੀ, ਆਪੇ ਕਰ ਜੰਮੂ ਮੰਗਾ।
ਉਹ ਭਰਾ ਛੱਡ ਉਹਨੇ ਬਹਿ ਤੂੰ।
ਬਾਏ ਬਾਏ। ਬੜੇ ਕੰਮ ਕਰਨੇ ਆ ਭਾਈ, ਮਜ਼ਾਕ ਨਹੀਂ ਕਰਨਾ।
ਉਹ ਬਹਿ ਕੀ ਕਰਨ
ਬਹਿ ਜਾ ਭਰਾਵਾ,
ਬਹਿ ਕੀ ਕਰਨ ਸਾਡੀ ਵੇਖਣ ਦਾ ਛਦਾਈਆ।
ਨਾ ਤੂੰ ਇਹ ਤਾਂ
ਕੀ ਮੇਰੇ ਕੰਨ ਚ ਵੜੀ ਜਾਂਦਾ? ਥੋੜਾ ਪਿੱਛੇ ਰੱਖਿਆ ਕਰ, ਕਿੰਨੀ ਹੋ ਗਿਆ।
ਰੋਣ ਕੋ ਲੱਗ ਪਿਆ ਤੂੰ?
ਫੋਨ ਬੰਦ ਕਰ ਦੇ, ਬੰਦ ਕਰ ਦੇ, ਚੰਗਾ ਰਹੇਗਾ, ਚੰਗਾ ਰਹੇਗਾ।
ਹੱਥ ਮਾਰੇ ਬੰਦ ਕਰ ਲੈ ਕਿੰਨੇ
ਬਾਅਦ ਵਿੱਚ ਮੇਰਾ ਫੋਨ ਤੋੜਤਾ ਫਿਰ।
ਪਾਸੇ ਮੈਂ ਕਿੱਥੇ ਬੰਦੀ ਫੇ
ਖਾਨਦਾਨ ਪੈਸਾ ਦਿੰਦਾ ਫਿਰ ਉਹਦਾ ਕੀ ਫਾਇਦਾ?
ਇਹ ਵੀਡੀਓ ਬੰਦ ਕਰ ਦੇ, ਬੰਦ ਕਰ, ਚੰਗਾ ਰਹੂਗਾ।
ਮੈਂ ਹੁਣ ਵੀ ਚੰਗਾ ਹੀ ਰਹਿੰਦੇ ਆ।
ਥੋੜੀ ਉਹ ਲਿਆ ਕੀ ਪਤਾ ਮਾਮਾ ਲੋਕੀ ਕਹਿਣ ਕਿ ਤੁਸੀਂ ਬਾਬੇ ਦਾ ਬੜਾ ਮਾੜਾ ਕੀਤਾ, ਮਤਲਬ ਕਿ ਏਦਾਂ ਗਾਲਾਂ ਕੱਢਣ, ਇਹਨੂੰ ਕੀ ਪਤਾ ਇਹਨੂੰ ਬਲੌਕ ਕਰ ਦੇਣ।
ਘੜੀ ਤੜਾ ਲਈ ਮਿੱਤਰੋ ਇਹਨੇ।
ਨਾ ਕਰੀ ਐਵੇਂ ਫੁੱਦੂ ਵਾਲੇ ਕੰਮ।
ਬੜਾ ਬੀਪ ਜਾਣਾ ਵੀ ਲੋਕ, ਬੜਾ ਬੀਪ ਜਾਣਾ
ਤੂੰ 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 ਤੂੰ
ਇਹ ਯਾਰੀ ਕੀ ਫਾਇਦਾ।
ਨਾ ਕਰੀਏ ਜਿਸਕੇ ਤੇ।
ਬੰਦ ਕਰ ਦੇ ਹੁਣ, ਬਾਅਦ ਚ ਬਣਾਉਂਦੇ ਆ। ਤੂੰ ਹੋਏ ਫਿਰ ਉਹਨੂੰ ਫਿਰ ਜ਼ਿਆਦਾ ਕਰ ਪਾਉਂਦੇ ਆ।
ਆਹੀ ਤੇ ਚੀਜ਼ ਚਾਹੀਦੀ।
ਆਈ ਜੀ ਚਾਹੀਦੀ ਕੀ ਹੋਰ ਕੋਈ ਜਾਂ ਦੋ ਮਿੰਟ
ਹਾਈ ਗਾਈ।
ਆ ਗਏ ਪੱਗਾਂ ਪੋਚਮੀਆਂ ਵਾਲੇ, ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ।
ਯਾਰ, ਨਾ ਕਰੀਏ ਫੁੱਦੂ ਵਾਲੇ ਕੰਮ, ਮਜ਼ਾਕ, ਗਾਲਾਂ ਕੱਢੂੰਗਾ ਫਿਰ ਮੈਂ ਤੈਨੂੰ ਯਾਰ।
ਮੈਂ ਕਹਿ ਦਿੱਤਾ ਵਾ ਜਾਂ ਕੇ ਸ਼ੁਰੂ ਕਹਾਂਗਾ ਤੂੰ।
ਮੈਂ ਲੁੱਕ ਤੇ ਵਿਖਾਊਂਗਾ ਨਾ।
ਯਾਰ Vlog ਪਾਊਗਾ ਫਿਰ ਤਾਂ ਕੋਈ ਗੱਲ ਪਾ ਦੇ Vlog ਪਾਉਣਾ ਤਾਂ ਕਹਿੰਦੇ ਪਾ ਦੇ ਕੋਈ। ਉਦੋਂ ਮੈਨੂੰ ਲੱਗ ਗਿਆ ਪਤਾ ਕਿ ਗੱਡੀ ਖਲੋਤੀ ਜਾਣ, ਗੱਡੀ ਦੇ ਉੱਤਰ ਕੇ ਲੈਣਾ ਆਉਂਦਾ ਮੈਨੂੰ ਉਹਦੇ ਉਹਦੇ ਮੈਨੂੰ ਪੱਕਾ ਹੈਗਾ। ਮੈਂ ਕੋਈ ਨਾ ਕੋਈ ਕਹਿੰਦੇ ਪਾਉਣਾ।
ਅੱਛਾ, ਜਦੋਂ ਮੈਂ ਕਿਹਾ ਤਿਆਰ ਆ ਵੇਖਿਆ, ਜਦੋਂ ਮੈਂ ਕਿਹਾ ਬੋਰਡ ਤੇ ਤੂੰ ਕੱਟਣ ਦਿਆ ਸੀ ਫੋਨ
ਸੁਣ ਲਿਆ ਇਹਨੇ, ਸੁਣ ਲਿਆ ਇਹਨੇ।
ਚੱਲ
ਘਰੇ ਪਤਾ ਕਿੰਨੀ ਹੁੰਦੀ ਬੇਇੱਜ਼ਤੀ ਗੁਰੂ, ਯਕੀਨ ਉੱਡ ਜਾਂਦਾ ਇਸ ਤਰ੍ਹਾਂ। ਮੈਂ ਘਰੇ ਰਾਤ ਲੱਗਾ, ਮੈਂ ਕਿਹਾ ਮਹਾ ਮੰਮੀ ਕਿਤੇ ਵਿਆਹ ਹੀ ਬੜਾ ਚਾਅ ਗੱਲ ਵਿਆਹ ਤੇ ਆਉਣਾ।
ਨੂੰ। ਮੈਂ ਮੈਂ ਰਾਤੀ ਕਹਿੰਦੇ ਮੈਂ ਕਿਹਾ ਨਹੀਂ ਸਵੇਰੇ, ਮਤਲਬ ਕਿ ਮੈਂ ਕਿਹਾ ਉਹਨੇ ਪੂਰਾ ਕਿਹਾ ਮੈਂ
ਮੇਰੇ ਕੋ ਪੱਗਾ ਫੁੱਲ Vlog ਨਾ ਕਰ, ਇਹਨੂੰ ਕਹਿ ਦੇ ਬੰਦ ਕਰ ਦੇ Vlog.
ਦੋ ਮਿੰਟ
ਚਾਹ ਪੀਣੀ ਜਾਣ, ਚਾਹ ਬਣਵਾ ਦੇ। ਉਹ ਮਾਰੀ, ਉਹ ਮਾਰੀ ਸ਼ਰਟ, ਉਹ ਮਾਰਿਆ ਕੋਟ ਪੈਂਟ ਵੀ ਲੱਗੋ ਲੱਗ ਗਈ। ਸੀਰੀਅਸ ਹੋ ਗਈ। ਮਿੱਤਰੋ, ਅੱਜ ਆ ਜੀ ਦਿਨ ਦੂਜਾ ਤੇ ਕੱਲ ਜੋ ਅਸੀਂ ਬਾਬੇ ਨਾਲ ਜ਼ਬਰ ਕੀਤਾ, ਜੋ ਉਹਨਾਂ ਮਾੜੀ ਕੀਤੀ ਆ, ਤੇ ਹੁਣ ਅੱਜ ਅਸੀਂ ਆਏ ਆ ਉਹਦੇ ਘਰ ਦੁਬਾਰਾ, ਕਿਉਂਕਿ ਉਹ ਫੋਨ ਨਹੀਂ ਚੁੱਕਣ ਦਿਆ ਕੱਲ ਦੇ ਸਾਡੇ, ਰੁੱਸਿਆ ਪਿਆ ਪੂਰਾ।
ਉਹਨੂੰ ਮੈਨੂੰ ਬੜੇ ਫੋਨ ਵੇਖ
ਹੁਣ ਅਸੀਂ ਅੰਦਰ ਜਾਂਦੇ ਆ ਤੇ ਵੇਖਦੇ ਆ ਕੀ ਕਰਦਾ ਵਾ। ਬਾਕੀ ਤੈਨੂੰ ਕੀ ਲੱਗਦਾ ਫੇਰ ਗਾਲਾਂ ਕੱਢੂਗਾ ਕੱਲ ਵਾਂਗੂ?
ਮੈਨੂੰ ਲੱਗਦਾ ਉਹ- ਉਹਦਾ ਤੇ ਮੂੰਹ ਬਣਿਆ ਹੋਣਾ ਵਾ ਜਾਂਦੇ ਵੇਖਿਆ ਤੇ।
ਸ਼ੁਰਲੀ ਮਾਮਾ ਇੰਨੇ ਇੰਨੇ ਬੀਪ ਲੱਗਣੇ ਨਾ, ਇੰਨੀਆਂ ਮਿਊਟ ਜਾਣੀਆਂ ਨਾ Vlog ਦੇ ਵਿੱਚ ਕਲਿੱਪਾਂ।
ਚਲੋ ਉਹ ਤੇ ਛਾਗਾ ਜੇ ਮੰਗਾਈਏ ਤੇ ਸਹੀ, ਉਹਨੂੰ ਵੇਖੀ ਜਾ।
ਆਇਆ ਚੱਲੀਏ।
ਕੀ ਹਾਲ ਜੀ?
ਉਹਦੀ ਬਾਅਦ ਵੀ ਕਦੀ Vlog ਬੰਦ ਕਰਦੇ ਯਾਰ। ਇਹਨੂੰ ਕਹਦੇ ਨਾ ਕਰ ਵੇਲਾ, ਤੈਨੂੰ ਪਤਾ ਸਾਰੀ ਗੱਲ।
ਤੂੰ ਬੈਠਾ ਕਿੱਦਾਂ ਵਾ?
ਇਹਨੂੰ ਕਹਿ ਦੇ ਯਾਰ ਕਿ ਮੂਡ ਖਰਾਬ ਹੋ ਜਾਂਦਾ, ਨਾ ਕਰ ਯਾਰ ਵੇਲਾ, ਕਹਿ ਦੇ ਇਹਨੂੰ ਯਾਰ ਇੱਕ ਵਾਰੀ ਆਪੇ।
ਕੀ ਹੋ ਗਿਆ? ਆਈ ਲਵ।
ਇਹਨੂੰ ਕਹਿ ਦੇ ਯਾਰ ਨਾ ਕਰੀ ਯਾਰ, ਬਸ ਕਰ
ਹੋਇਆ ਕੀ ਆ, ਇਹ ਤਾਂ ਦੱਸ ਕੀ ਹੋਇਆ?
ਕਾਹਦੀ ਗੱਲੋਂ ਇੰਨਾ ਗੁੱਸਾ ਕਰੀ ਬੈਠਾ? ਕੀ ਹੋ ਗਿਆ?
ਤੂੰ ਯਾਰ, ਨਾ ਕਰ ਨਾ। ਇਹਨੂੰ ਕਹਦੇ ਕਰਦੇ Vlog ਬੰਦ, ਫਿਰ ਵੀ ਗੱਲਾਂ ਕਰੀ ਜਾਂਦੇ ਆ।
ਕੀ ਹੋ ਗਿਆ ਇੰਨਾ ਏਡਾ ਵੀ ਕੀ ਹੋ ਗਿਆ? ਉਹ ਵੀ
ਨਾ ਕਰ ਯਾਰ ਐਵੇਂ ਨਾ ਕਰਨ, ਕਰਦੇ ਹੋਣਗੇ ਬੰਦ ਲੋਕ।
ਐਦਾਂ ਹੁਣ ਖੋਲੇਗਾ?
ਆ ਵੇਲਾ ਜੁਆ ਤੂੰ ਸਮਝਾ ਦੇ ਇਹਨੂੰ ਇੱਕ ਵਾਰੀ ਆਪੇ, ਮੈਂ ਨਹੀਂ ਕੁਝ ਕਹਿਣਾ ਇਹਨੂੰ।
ਹੁਣ ਕੋ ਖੋਲਨੇ ਆ ਹੱਥੀ ਪਾਈ ਕੋ ਹੁੰਦੇ, ਹੱਥੋਂ ਪਾਈ ਨਾ ਉਹ ਤੂੰ ਹੱਥੀ ਪੈ ਲਿਆ।
ਮੰਨ ਜਾ।
ਨਾ ਆਦਾ ਹੀ ਐ ਸਾਲਿਆ, ਇਹਨੂੰ ਕਰਦੇ Vlog ਬੰਦ
ਹੱਸ ਪਿਆ, ਹੱਸ ਪਿਆ, ਹੱਸ ਪਿਆ, ਹੱਸ ਪਿਆ। ਹੈਗਾ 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 ਹੈਗਾ
ਹੱਸ ਪਿਆ, ਹੱਸ ਪਿਆ, ਹੱਸ ਪਿਆ।
ਆ ਯਾਰ, ਨਾ ਕਰ ਐਵੇਂ।
ਹੈਗਾ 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 ਹੈਗਾ।
ਕੀ ਹੋ ਗਿਆ ਮੇਰੇ ਪੁੱਤ ਨੇ? ਤੈਨੂੰ ਵਿਆਹ ਵਿਖਾ ਦਾਂਗੇ ਜਾਨ।
ਮੰਮਾ ਦੀ ਸੁਪਨੇ ਟੁੱਟ ਗਏ ਸਾਰੀ ਵਿਆਹ ਯਾਰ, ਤੈਨੂੰ ਪਤਾ ਮੰਮਾ ਦੀ ਏਡੀ ਸੋਹਣੀ
ਛਾਪਾ ਮਾਰਨਾ, ਛਾਪਾ ਮਾਰੀਏ, ਛਾਪਾ ਛਾਪਾ ਮਾਰਨਾ ਬੋਲ ਮਿੱਤਰੋ, ਛਾਪਾ ਮਾਰੀਏ, ਦੱਸੋ।
ਤੇ ਐ ਕਰ, ਟੁੱਟ ਗਏ ਸੁਪਨੇ ਮੇਰੇ ਵਿਆਹਾਂ ਦੇ।
ਚੱਲ ਤੈਨੂੰ ਵਿਆਹ ਵਿਖਾ ਦਿੰਦਾ ਮੈਂ।
ਮੈਨੂੰ ਲੱਗਦਾ ਮੇਰਾ ਆਪਣਾ ਵਿਆਹ ਨਹੀਂ ਹੋਣਾ ਹੈਗਾ, ਇਹਦੇ ਕੀ ਜਾਣਾ ਹੁਣ
ਹੁਣ ਤੇ ਤਾਂ ਆਪਣੇ ਵਿਆਹ ਤੇ ਵੀ ਇਹਨੇ ਕਹਿਣਾ ਯਾਰ ਮੈਨੂੰ ਵੀ ਭਰੋਸਾ ਹੈਗਾ।
ਦਾ ਤੇ ਹੋਰ।
ਘਰ ਆ ਕੇ ਕਹਿੰਦਾ ਸਨੈਪ ਪਾਓ।
ਇਹਦਾ ਅੱਗੇ।
ਮੈਂ ਤੇ ਇੰਨੀ ਸੋਹਣੀ ਪੱਗ ਬੱਧੀ ਇਹਨਾਂ ਨੇ, ਇੰਨਾ ਮੈਨੂੰ ਮੰਨੇਗਾ, ਮੈਨੂੰ ਤਾਂ ਸਵੇਰ ਦਾ ਲੱਗਣ ਦਾ, ਮੈਂ ਕਿਹਾ ਕੋਈ ਕੋਈ ਗੜਬੜ ਹੈਗੀ ਯਾਰ, ਮੈਨੂੰ ਬੜਾ ਲੱਗਣ ਦਿਆ ਸੀ।
ਜਾਨੋ ਜਾਨਸੀ
ਚਲੋ ਕੋਈ ਗੱਲ ਨਹੀਂ,
ਉਹੀ ਗੱਲ ਨਾ, ਕੋਈ ਕਹਿੰਦੇ ਕਿ ਫੁੱਦੂ ਆਪਣੇ ਬਣਾਉਂਦੇ ਹੈਗੇ,
ਬੀਤ ਕਰ ਜੀ
ਆਪਣੇ ਆਪਣੇ ਬਣਾ ਸਕਦੇ ਹੋ।
ਤੂੰ ਮੰਨ ਗਿਆ ਇੰਨਾ ਤੇ ਕਹਦੇ ਮੰਨ ਗਿਆ। ਓਕੇ, ਕਹਦੇ ਕਹਦੇ ਕੈਮਰਾ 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 ਰਾਜੀ ਨਾ, ਤੁਸੀਂ Vlog ਪਾ ਸਕਦੇ ਜੇ।
ਐਵੇਂ ਮੰਨ ਕੇ ਦੱਸ ਕਾਹਦੀ ਗੱਲਾਂ ਮੰਨ ਗਿਆ। ਇਹਨੇ ਕਹਾ ਬੇਗਾ Vlog ਪਾਣਾ ਬੰਦ ਕਰ ਦੇ, ਤੇਰੇ ਅੱਗੇ ਬੇਨਤੀ ਹੱਥ ਜੋੜ। ਰਾਜੀ ਮੈਂ ਹੈ ਹੀ ਨਹੀਂ ਚੀਜ਼ ਭਰਾ, ਜੇ ਮੈਂ ਤੈਨੂੰ ਦੱਸਿਆ ਪਾਏਗਾ ਮੰਨ ਵੱਲੋਂ ਮਾਰ ਦੇਣਾ।
ਬਾਬੇ ਨੇ
ਅਨਫੋਲੋ। ਚਲੋ ਮਿੱਤਰੋ, ਆ Vlog ਜਦੋਂ ਆਏਗਾ ਵੇਖਿਓ, ਇਹਨਾਂ ਇਹਨੇ ਇੰਸਟਾਗ੍ਰਾਮ ਕੱਢ ਕੇ ਵੇਖਿਓ ਇਹਨੇ ਅਨਫੋਲੋ ਮਾਰਿਆ ਕਿ ਨਹੀਂ ਵੇਖਿਆ।
ਮਿੱਤਰੋ ਮੇਰਾ ਆਖਰੀ Vlog ਜੇ, ਮੇਰਾ ਮੇਰਾ ਆਖਰੀ Vlog ਜੇ, ਮੇਰਾ ਆਖਰੀ Vlog ਜੇ।
ਚਲੋ ਇਹਦੀ ਜ਼ਬਾਨ ਵੇਖ ਲੈਂਦੇ ਆ ਕਿੰਨੀ ਕੁ ਹੋ ਗਈ ਹੈ।
ਬਾਬਾ ਵੀ ਗਏ ਜਾਵਾਂਗੇ ਜਾਵਾਂਗੇ।
ਤੂੰ ਮੇਰੇ ਨਾਲ ਗੁੱਸਾ ਕਰੇਂਗਾ?
ਅੱਛਾ ਮਾਮਾ ਦੱਸ ਤੈਨੂੰ ਕੰਮ
ਨਹੀਂ, ਇੰਨੇ ਸਾਲਾਂ ਤੋਂ ਆਪਾਂ ਰਿਲੇਸ਼ਨ ਆ ਜਿਹੜਾ ਸਾਡਾ ਉਹ ਫਰੈਂਡਸ਼ਿਪ।
ਕਿਹੜਾ ਰਿਲੇਸ਼ਨ ਭਰਾਵਾ?
ਕਿ ਸਿੰਗਲ ਆ ਮੈਂ
ਲੋ ਜੀ ਮਿੱਤਰੋ, ਮਿਲਦੇ ਆ ਅਗਲੇ Vlog 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੋ ਇਦਾਂ Prank ਕੀਤਾ ਦੱਸਿਓ ਵਧੀਆ ਲੱਗਿਆ। ਜੇ ਵਧੀਆ ਲੱਗਾ ਤਾਂ ਆਪਾਂ ਇਦਾਂ ਦੇ ਹੋਰ Prank ਕਰਾਂਗੇ। ਕੀ ਪਤਾ ਕੱਲ ਨੂੰ ਇਹਦੇ ਤੇ ਹੀ ਹੋ ਜੇ, ਮੈਂ ਹੀ ਕਰਨੇ ਆ।
ਐਵੇਂ ਕਰਾਂਗੇ ਤਾਂ ਦੱਸ ਕਾਹਦੀ ਗੱਲ ਕਰਾਂਗੇ, ਕਿੰਨੇ ਕਰਨੇ ਹੈਗੇ ਆ, ਕਿੰਨੇ ਹੋਏ ਮੈਂ।
ਇਹ ਮੈਂ ਉਹ ਸਾਰੇ ਗਾਇਕ ਹੋ ਗਏ ਹੋਏ ਆ।
ਕੋਈ ਨਾ, ਇੱਥੇ ਵੀ ਉਹ ਅਲਰਟ ਹੋ ਗਿਆ। ਪਹਿਲਾ Prank ਸਾਡੇ ਗਰੁੱਪ ਦਾ, ਸਾਰੇ ਅਲਰਟ ਹੋ ਗਏ ਹੋਏ ਆ। ਤੇ ਚੰਗਾ ਮਿੱਤਰੋ, ਮਿਲਦੇ ਆ। ਵਿਆਹ ਜਾਵਾਂਗੇ ਜਾਵਾਂਗੇ ਕਹਿ ਕੇ ਟਾਲ ਦਿੰਦਾ ਆ।